ਖੇਤ ਰੌਣੀ ਕੀਤਾ ਸੀਗਾ ਪਰ ਵੱਤ ਨਹੀਂ ਆ ਰਿਹਾ, ਗਿੱਲਾ ਪਿਆ ਤੇ ਇਹਨੂੰ ਫਿਰ ਆਈਂ ਬੀਜ ਦਈਏ ਜਲਦੀ ਜਲਦੀ, ਕਿਤੇ ਲੇਟ ਨਾ ਹੋ ਜਾਈਏ। ਇਹੋ ਜਿਹੇ ਜੋ ਫੋਨ ਕਾਲ ਆ ਰਹੇ ਆ, ਉਹਨਾਂ ਕਿਸਾਨ ਵੀਰਾਂ ਮੈਂ ਇੱਕ ਬੇਨਤੀ ਕਰਾਂਗਾ, ਤਵੀਆਂ ਮਾਰ ਕੇ ਅਸੀਂ ਵਾਹਣ ਨੂੰ ਜੇ ਖੁੱਲ੍ਹਾ ਛੱਡ ਦਈਏ, ਖੁਸ਼ਕ ਹਵਾਵਾਂ ਚੱਲਦੀਆਂ, ਵਾਹਣ ਖੁਸ਼ਕ ਹੋ ਜਾਊਗਾ। ਦੋ ਦਿਨ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਪਰ ਜੇ ਤੁਸੀਂ ਗਿੱਲਾ ਗਿੱਲਾ ਖੇਤ ਵਾਹ ਕੇ ਬੀਜ ਦੇਵੋਗੇ ਤਾਂ ਉਹਦੇ ਨਾਲ ਕਣਕ ਦੇ ਨਾਲ ਹੀ ਨਦੀਨ ਜੰਮ ਪਊਗਾ, ਕਿਉਂਕਿ ਤਾਪਮਾਨ ਥੱਲੇ ਡਿੱਗ ਪਿਆ ਹੈ। ਗੁੱਲੀ ਡੰਡੇ ਦੇ ਉੱਗਣ ਦੇ ਲਈ ਅਨੁਕੂਲ ਤਾਪਮਾਨ ਆ ਗਿਆ। ਕਣਕ ਬੀਜੋਗੇ, ਨਾਲ ਹੀ ਨਦੀਨ ਉੱਗ ਆਏਗਾ, ਫਿਰ ਉਹਦਾ ਕੰਟਰੋਲ ਕੋਈ ਨਹੀਂ ਹੋਣਾ। ਉਹ ਠੀਕ ਹੈ ਕਿ ਸੁਪਰ ਸੀਡਰ ਦੇ ਵਿੱਚ ਗਿੱਲ ਜ਼ਿਆਦਾ ਰੱਖਣੀ ਪੈਂਦੀ ਹੈ, ਪਰੰਤੂ ਜਿੱਥੇ ਕਿ ਡਰਿਲ ਨਾਲ ਬੀਜ ਰਹੇ ਹੋ ਜਾਂ ਹੋਰ ਤਰੀਕੇ ਨਾਲ ਬੀਜ ਰਹੇ ਹੋ, ਤਾਂ ਕ- ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਵੀ ਡਰ ਕੇ ਨਾ ਬੀਜੋ ਕਿ ਮੈਂ ਲੇਟ ਹੋ ਗਿਆ, ਜਲਦੀ ਜਲਦੀ ਕਰ ਦਿਆਂ ਕੰਮ। ਕੋਈ ਲੇਟ ਨਹੀਂ ਹੈਗੇ ਤੁਸੀਂ, ਕੋਈ ਲੇਟ ਨਹੀਂ ਹਜੇ ਤੀਕ। ਇਹ ਤਾਂ ਗੋਲਡਨ ਪੀਰੀਅਡ ਚੱਲਦਾ ਪਿਆ ਹੈ। ਪੰਦਰਾਂ ਨਵੰਬਰ ਤੱਕ ਤਾਂ ਬੈਸਟ ਟਾਈਮ ਹੁੰਦਾ ਕਣਕ ਬੀਜਣ ਦਾ। ਇਸ ਲਈ ਗਿੱਲੇ ਵਾਹ ਨੂੰ ਦੋ ਦਿਨ ਫਰੋਲ ਕੇ ਉਹਨੂੰ ਹਵਾ ਲਵਾ ਲਓ। ਬਾਅਦ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸਪਰੇਆਂ ਗੁੱਲੀ ਡੰਡੇ ਦੀਆਂ ਕਰੋਗੇ ਤੇ ਕਣਕ ਨੇ ਝਾੜ ਕੀ ਦੇਣਾ? ਇਸ ਲਈ ਹੁਣ ਦੀ ਦੋ ਦਿਨ ਦੀ ਪਛੇਤ, ਤਿੰਨ ਦਿਨ ਦੀ ਪਛੇਤ ਤੁਹਾਡਾ ਨੁਕਸਾਨ ਨਹੀਂ ਕਰੇਗੀ ਜਿੰਨਾ ਗੁੱਲੀ ਡੰਡਾ ਨੁਕਸਾਨ ਕਰ ਜੂਗਾ।